ਨਾ ਕਿਸ ਗੱਲ ਤੋਂ ਝਗੜਾ ਹੋਇਆ?
ਮੇਰਾ ਰਾਮ ਲੁਭਾਏ ਨਾ ਸਕੂਟਰੀ ਰਿਲੇਟਡ ਝਗੜਾ ਹੋਇਆ। ਇਹ ਮੇਰੇ ਕੋਲ 3 ਮਹੀਨੇ ਹੋ ਗਏ, ਮੇਰੇ ਕੋਲ ਬਹਾਨੇ ਨਾਲ ਫਰੋਡੀ ਕਰਕੇ ਮੇਰੇ ਕੋਲ ਸਕੂਟਰੀ ਲੈ ਕੇ ਗਿਆ ਵਾ ਕਿ ਮੈਂ ਤੁਹਾਡਾ ਲੋਨ ਕਰਾ ਦਿੰਦਾ। ਮੇਰੀ ਨਵੀਂ ਸਕੂਟਰੀ ਏਜੰਸੀ ਚੋਂ ਕਢਵਾਈ, ਉਸੇ ਵੇਲੇ ਮੇਰੇ ਕੋਲੋਂ ਲੈ ਕੇ।
ਕਿਹੜੀ ਸਕੂਟਰੀ ਸੀ, ਕਿਹੜੀ ਏਜੰਸੀ ਦੇ ਕੋਲ?
ਆਰਸੀਐਫ ਦੇ ਕੋਲ ਐਕਸਿਸ ਬੈਂਕ ਸਾਹਮਣੇ ਹੋਂਡਾ ਏਜੰਸੀ, ਜਦ ਕਿ ਉਹ ਹੋਂਡਾ ਏਜੰਸੀ ਦੇ ਵੀ ਬੰਦੇ ਨਾਲ ਰਲੇ ਹੋਏ ਨੇ, ਸ਼੍ਰੀ ਰਾਮ ਫਾਈਨੈਂਸ ਦੇ ਬੰਦੇ ਵੀ ਨਾਲ ਰਲੇ ਹੋਏ ਨੇ, ਜਦ ਕਿ ਉਹਨਾਂ ਨੇ ਮੇਰੇ ਸਿਬਲ ਸਕੋਰ ਤੋਂ ਵੀ ਮਾੜਾ ਹੋਰ ਸਕੋਰ ਸਮਝ ਕੇ ਵੀ ਮੇਰਾ ਲੋਨ ਪਾਸ ਕੀਤਾ ਰਲ ਕੇ। ਮੇਰੇ ਨਾਂ ਤੇ ਹੁਣ ਇਸ ਟਾਈਮ ਲੋਨ ਬੋਲਦਾ, ਸਕੂਟਰੀ ਮੇਰੇ ਕੋਲ ਨਹੀਂ ਹੈ। ਮੈਂ ਗਰੀਬ ਜਾਣੀ ਆ, ਮੈਨੂੰ ਇਨਸਾਫ ਦਿਵਾਇਆ ਜਾਵੇ। ਮੈਂ ਹੀ ਰਿਕੁਐਸਟ ਕਰਦੀ ਤੁਹਾਡੇ।
ਅੱਛਾ ਜੀ, ਅੱਜ ਕੀ ਹੋਇਆ ਤੁਹਾਡੇ ਨਾਲ?
ਅੱਜ ਮੈਂ ਜਦੋਂ ਇਹਨੂੰ ਰਸਤੇ 'ਚ ਰੋਕਿਆ, ਇਹਨੇ ਮੈਨੂੰ ਥੋੜ੍ਹੇ ਦਿਨ ਪਹਿਲਾਂ ਵੀ ਗਲਤ ਕਮੈਂਟਸ ਕੀਤੇ। ਮੇਰੇ ਨਾਲ ਮੇਰੇ ਭਾਬੀ ਸੀਗੇ, ਇਹਨੇ ਗਲਤ ਕਮੈਂਟ ਕੀਤੇ। ਇਹਦੀ ਜਦੋਂ ਪਿੱਛਾ ਕੀਤਾ, ਇਹ ਗਲੀ ਕਿਸੇ 'ਚ ਵੜ ਗਿਆ। ਅੱਜ ਵੀ ਇਹਨੇ ਮੈਨੂੰ ਗਲਤ ਕਮੈਂਟ ਕੀਤੇ ਕਿ ਮੇਰੇ ਨਾਲ ਫਲਾਣੀ ਥਾਂ ਚੱਲ। ਮੈਂ ਇਹਨੂੰ ਬਹਾਨੇ ਲੱਗਾ, ਮੈਂ ਕਿਹਾ ਰੁਕ, ਮੈਂ ਚੱਲਦੀ। ਮੈਂ ਆਪਣੇ ਭਰਾ ਨੂੰ, ਆਪਣੇ ਭਾਬੀ ਉਹਨਾਂ ਨੂੰ ਫੋਨ ਕੀਤਾ ਤੇ ਜਦੋਂ ਇਹਨੂੰ ਪੁੱਛਿਆ, ਉਲਟਾ ਇਹ ਮੇਰੇ ਹੱਥੀਂ ਪਿਆ, ਮੇਰੀਆਂ ਬਾਹਾਂ ਤੱਕ ਇਹਨੇ ਛਿੱਲੀਆਂ। ਕਹਿੰਦਾ ਅੱਗੋਂ ਮੈਨੂੰ ਧਮਕੀ ਦਿੰਦਾ ਵਾ ਭਿੰਦਾ ਚੂੜ ਵਾਲੇ ਦੀਆਂ, ਕਿਸੇ ਮੁੰਡੇ ਦੀਆਂ, ਤੇ ਉਲਟਾ ਇਹਨੇ ਮੇਰਾ ਗਲੇ ਪਿਆ। ਉਹ ਗੱਡੀ 'ਚ ਬਿਠਾ ਕੇ ਹੁਣ ਉਹਨੂੰ ਲੈ ਕੇ ਗਿਆ ਉਹੀ ਬੰਦਾ।
ਕੋਈ ਰਿਪੋਰਟ ਲਿਖਾਈ ਤੁਸੀਂ?
ਮੈਂ ਐਸਐਸਪੀ ਤੇ ਰਿਪੋਰਟ ਦਿੱਤੀ ਹੋਈ ਆ ਤੇ ਮੈਨੂੰ ਹੋ ਗਏ
ਕਿਹਨੂੰ ਦਿੱਤੀ?
2 ਤੋਂ 3 ਮਹੀਨੇ ਹੋ ਗਏ ਸਾਨੂੰ, ਦੋ
2-3 ਮਹੀਨੇ ਹੋ ਗਏ, ਤਿੰਨ
ਪੁਲਿਸ 'ਚ
ਰਿਪੋਰਟਾਂ ਗਈਆਂ।
ਰਿਪੋਰਟਾਂ, ਕੋਈ ਕਾਰਵਾਈ ਕੋਈ ਕੁਛ ਨਹੀਂ ਹੋਣ ਦਿਆ।
ਕੋਈ ਹੋਈ?
ਐਸਐਸਪੀ ਤੇ ਦਿੱਤੀ ਹੋਈ ਮੈਂ, ਕੋਈ ਕਾਰਵਾਈ ਨਹੀਂ ਹੋ ਰਹੀ, ਕੋਈ ਸੁਣਵਾਈ ਨਹੀਂ ਹੋ ਰਹੀ। ਉਹਨਾਂ ਦੀ ਮਾਮੀ ਹੈ ਕੋਈ, ਉਹ ਜੋ ਕਿ ਉਹਨਾਂ ਦੀ ਸਪੋਰਟ ਕਰ ਰਹੀ ਹੈ। ਉਹਨਾਂ ਦਾ ਕੰਮ ਹੀ ਹੈ ਲੋਕਾਂ ਨਾਲ ਫਰੋਡੀਆਂ ਕਰਨਾ, ਲੋਨਾਂ ਦੇ ਨਾਮ ਤੇ ਲੋਕਾਂ ਦੇ ਨਾਲ ਠੱਗੀਆਂ ਕਰਨਾ।
ਨਹੀਂ, ਤੁਹਾਡੇ ਕੋਲ ਸਕੂਟਰੀ ਉਹ ਲੈਣ ਵਾਸਤੇ ਲੈ ਕੇ ਗਿਆ, ਤੁਹਾਡੇ ਕੋਲ ਕੀ ਲੈ ਕੇ ਗਿਆ? ਤੁਹਾਡੇ ਕੋਲ ਆਧਾਰ ਕਾਰਡ ਲੈ ਕੇ ਗਿਆ, ਕੀ ਲੈ ਕੇ ਗਿਆ?
ਮੈਂ ਨਾਲ ਗਈ ਸਕੂਟਰੀ ਲੈਣ।
ਤੁਸੀਂ ਲੈਣ ਗਏ ਸੀ ਨਾਲ?
ਮੈਂ ਗਈ, ਮੈਂ ਕਿਹਾ ਮੈਂ ਸਕੂਟਰੀ, ਕਹਿੰਦਾ ਮੈਡਮ ਤੁਹਾਡੀ ਸਕੂਟਰੀ ਤੇ ਲੋਨ ਕਰਾ ਦਿੰਨਾ, ਚਲੋ ਮੇਰੀ ਸੈਟਿੰਗ ਅੰਦਰ। ਮੈਂ ਕਿਹਾ ਚਲੋ ਠੀਕ ਹੈ। ਮੈਂ ਉਹਨੂੰ ਇੰਨੀ ਗੱਲ ਕਹੀ, ਮੈਂ ਕਿਹਾ ਸਰ ਮੇਰਾ ਸਿਬਲ ਸਕੋਰ ਖਰਾਬ ਹੈ।
ਹਾਂ,
ਕਹਿੰਦਾ it's okay, ਕੋਈ ਗੱਲ ਨਹੀਂ, ਤੁਹਾਡਾ ਸਭ ਕੁਝ ਹੋ ਜਾਣਾ ਲੋਨ ਪਾਸ। ਜਦੋਂ ਮੈਂ ਗਈ ਆ ਤੇ ਮੈਨੂੰ ਉਹਨੇ ਉਸੇ ਵੇਲੇ ਹੀ ਮੇਰਾ ਸਭ ਕੁਝ ਜਾਂਦਿਆਂ ਨੂੰ ਫਾਈਲ ਫੁਲ ਤਿਆਰ ਕੀਤੀ ਪਈ ਸੀ, ਧੋਖੇ ਨਾਲ ਮੇਰੇ ਕੋਲ ਫਾਈਲਾਂ ਦੇ ਉੱਪਰ ਸਾਈਨ ਕਰਾਏ ਗਲਤ ਵੀ ਮੈਂ ਸਕੂਟਰੀ ਮੇਰੇ ਕੋਲ ਮੈਂ ਵੇਚੀ ਆ ਉਹਨੂੰ, ਜਦ ਕਿ ਏਜੰਸੀ ਦਾ ਪ੍ਰੂਫ ਹੈਗਾ ਵਾ।
ਤੁਸੀਂ ਉਹ ਜੇ ਤੁਸੀਂ ਨਾਲ ਗਏ, ਸਕੂਟੀ ਚੁੱਕੀ ਕਿਉਂ ਨਹੀਂ ਤੁਸੀਂ?
ਸਕੂਟਰੀ ਮੈਂ ਨਾਲ ਲਈ, ਮੈਨੂੰ ਕਹਿੰਦਾ ਮੈਡਮ ਤੁਸੀਂ ਉਤਰੋ ਤੇ ਮੈਂ ਤੁਹਾਡੀ ਲੋਨ ਦੀ ਬੈਂਕ 'ਚ ਗੱਲ ਕਰਕੇ ਆਇਆ। ਮੈਂ ਕਿਹਾ ਚਲੋ ਠੀਕ ਹੈ ਸਰ, ਹਲੋ ਲੈ ਜਾਓ, ਮੈਂ ਘਰੇ ਤੁਰੀ ਜਾਣੀ, ਤੁਸੀਂ ਆ ਜਾਓ।
ਇਹ ਤੁਹਾਡੀ ਸਾਇੰਸ ਸੂਨ ਕਰਿਆ ਪਹਿਲਾਂ?
ਸਾਈਨ ਸੂਨ ਮੈਂ ਸਭ ਕੁਝ ਕਰ ਆਈ ਹਾਂ, ਧੋਖੇ ਨਾਲ ਕਰਾਏ ਸਾਈਨ ਇਹਨਾਂ ਨੇ ਮੇਰੇ ਕੋਲੋਂ।
ਸਰ, ਧੋਖੇ ਨਾਲ ਕਰਾਉਂਦੇ ਆ ਜੀ।
ਤੁਹਾਡੇ ਨਾਲ ਕੀ ਹੋਇਆ ਜੀ?
ਸਰ, ਸੇਮ ਸਾਡੇ ਨਾਲ ਵੀ ਇੱਦਾਂ ਹੀ ਹੋਇਆ ਸਰ, ਸਾਡੇ ਨਾਲ ਵੀ ਇੱਦਾਂ ਹੀ ਹੋਇਆ।
20,000 ਰੁਪਈਆ ਵੀ ਲੈ ਕੇ ਇਹ ਮੇਰੇ ਕੋਲੋਂ ਗਿਆ ਵਾ।
ਕੀ ਨਾਮ ਜੀ ਤੁਹਾਡਾ?
ਪਰਮਿੰਦਰ ਕੌਰ। ਵੀ ਤੁਹਾਨੂੰ ਲੋੜ ਰਾਮ ਲੁਭਾਇਆ ਸੀ ਸਰ, ਤੇ ਸਾਨੂੰ ਕਹਿੰਦਾ ਸੀ ਕਿ ਤੁਹਾਨੂੰ ਪੈਸੇ ਦੀ ਲੋੜ, ਸਾਨੂੰ ਥੋੜ੍ਹੀ ਦਿੱਕਤ ਸੀਗੀ, ਪ੍ਰੋਬਲਮ ਸੀਗੀ ਪੈਸੇ ਕਾਰਨ, ਤੇ ਕਹਿੰਦਾ ਮੈਂ ਲੋਨ ਕਰਾ ਦਿੰਦਾ ਵਾਂ।
ਕੌਣ ਕਹਿੰਦਾ ਸੀ?
ਤੇ ਮੈਂ ਆਪਣੇ ਕਿਸੇ ਕਜ਼ਨ ਦੇ ਨਾਮ ਤੇ ਇਹਨੂੰ ਸਕੂਟਰੀ ਕਢਾ ਕੇ ਦਿੱਤੀ।
ਕਿੱਥੇ ਰਹਿੰਦੇ ਤੁਸੀਂ?
ਅਸੀਂ ਸਰ ਸੰਤਪੁਰੇ 2 ਨੰਬਰ ਗਲੀ, KAPURTHALA ਹੀ।
ਹੂੰ ਹੂੰ ਤੇ ਤੁਹਾਡੇ ਕਿੱਦਾਂ ਇਹ ਲਿੰਕ ਚ ਆਇਆ ਬੰਦਾ ਰਾਮ ਲੁਭਾਇਆ ਜਿਹੜਾ ਹੈ?
ਔਰ ਸਾਡੇ ਲਿੰਕ 'ਚ ਸਰ ਇੱਦਾਂ ਆਇਆ ਕਿ ਇਹ ਰਸਤੇ 'ਚ ਮਿਲਿਆ ਸੀ ਔਰ ਇਹ ਭਾਜੀ ਉਹਨਾਂ ਦੇ ਘਰ ਆਉਂਦਾ ਜਾਂਦਾ ਸੀ, ਦੀਦੀ ਜਿਹਨਾਂ ਦੇ ਘਰ ਡਰਾਈਵਿੰਗ ਕਰਦੇ ਸੀਗੇ, ਔਰ ਸਾਡਾ ਵੀ ਇਹਨਾਂ ਦੇ ਘਰ ਆਉਣ ਜਾਣ ਸੀਗਾ। ਉੱਥੇ ਇਹਨਾਂ ਦੀ ਮੁਲਾਕਾਤ ਸਾਡੇ ਨਾਲ ਹੋਈ ਸੀਗੀ ਔਰ ਮੁਲਾਕਾਤ ਹੋਣ ਤੋਂ ਬਾਅਦ ਫਿਰ ਉਹ ਥੋੜ੍ਹਾ ਥੋੜ੍ਹਾ ਜਿੱਦਾਂ ਕਿ ਇਹਨਾਂ ਨੇ ਕਿ ਮੇਰੇ ਹਸਬੈਂਡ ਨੂੰ ਦੇਖਿਆ ਕਿ ਸਾਡੇ ਘਰ ਦੀਆਂ ਕੀ ਕਮੀਆਂ ਵਾ, ਦੇਖਦਾ ਰਿਹਾ। ਦੇਖਣ ਤੋਂ ਬਾਅਦ ਸਾਨੂੰ ਕਹਿੰਦਾ ਕਿ ਤੁਹਾਨੂੰ ਮੈਂ ਲੋਨ ਕਰਵਾ ਦਿੰਦਾ ਵਾਂ, ਤੁਸੀਂ ਮੈਨੂੰ ਤਾਂ ਸਕੂਟਰੀ ਕਢਾ ਦਿਓ। ਮੈਂ ਆਪਣੇ ਕਜ਼ਨ ਦੇ ਨਾਂ 'ਤੇ ਸਕੂਟਰੀ ਕਢਾ ਕੇ ਦਿੱਤੀ ਇਹਨੂੰ ਔਰ ਸਾਨੂੰ ਇਹਨੇ 1 ਰੁਪਈਆ ਨਹੀਂ ਦਿੱਤਾ ਹੈਗਾ ਉਸ ਦਿਨ ਤੋਂ ਲੈ ਕੇ।
ਕਿੱਥੋਂ ਲਈ ਸੀ ਸਕੂਟਰੀ ਤੁਸੀਂ?
ਸਕੂਟਰੀ ਆਰਸੀ ਤੋਂ ਸਰ।
ਅੱਛਾ ਜੀ, ਕਿਹੜੀ ਏਜੰਸੀ?
ਤੁਸੀਂ ਵੀ ਨਾਲ ਗਏ ਸੀ?
ਨਹੀਂ ਸਰ, ਮੇਰੇ ਹਸਬੈਂਡ ਗਏ ਸੀਗੇ।
ਅੱਛਾ ਜੀ।
ਹਾਂਜੀ।
ਅੱਜ ਕੀ ਹੋਇਆ ਤੁਹਾਡੇ ਨਾਲ?
ਅੱਜ ਸਰ ਇਹੀ ਹੋਇਆ ਕਿ ਦੀਦੀ ਨੂੰ ਮਿਲੇ ਸੀਗੇ, ਦੀਦੀ ਨੇ ਸਾਨੂੰ ਫੋਨ ਕੀਤਾ ਕਿ ਭਾਬੀ ਮੈਨੂੰ ਇੱਦਾਂ ਦਾ ਕਰਕੇ ਕਮੈਂਟਸ ਕਰਦਾ ਵਾ ਔਰ ਗੰਦੀਆਂ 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 ਗੱਲਾਂ ਕਰਦਾ ਵਾ। ਔਰ ਅਸੀਂ ਅਰਜੈਂਟਲੀ ਉੱਥੇ ਪਹੁੰਚੇ, ਮੈਂ ਔਰ ਮੇਰਾ ਸਹੁਰਾ ਸਾਹਿਬ ਪਹੁੰਚੇ ਆ, ਬਾਕੀ ਸਾਰੀ ਫੈਮਿਲੀ ਸਾਡੀ ਗਈ ਆ। ਔਰ ਜਦੋਂ ਅਸੀਂ ਜਾ ਕੇ ਉਹਨੂੰ ਇਹ ਗੱਲ ਪੁੱਛੀ ਕਿ ਤੂੰ ਸਾਡੀ ਸਕੂਟਰੀ ਦੇਣੀ ਆ, ਕਿੱਦਾਂ ਕਰਨੀ ਹੈ, ਤਾਂ ਔਰ ਮੇਰੇ ਵੀ ਸਿੱਧਾ ਹੀ ਗਲ ਨੂੰ ਹੀ ਪੈ ਗਏ।
ਹੂੰ।